ਆਸ ਇਹਨੇ ਗੀਤ ਗਾਉਣਾ ਭਰਾ ਨੇ, ਪੱਪਾ ਭਗਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਵੈਲੋ ਸਪੋਰਟਸ ਕਲੱਬ ਦਾ ਬਹੁਤ ਬਹੁਤ ਧੰਨਵਾਦ, ਵੱਡੇ ਬਾਈ ਰੁਪਿੰਦਰ ਜਲਾਲ, ਜਿਨ੍ਹਾਂ ਨੇ ਸਦਾ ਬਹੁਤ ਵੱਡੇ ਪੱਧਰ ਤੇ ਸਪੋਰਟ ਕੀਤੀ ਹੈ ਤੇ ਚੰਗੀਆਂ ਚੀਜ਼ਾਂ ਨੂੰ ਜੋ ਪ੍ਰਮੋਟ ਕਰਦੇ ਆ, ਬਹੁਤ ਬਹੁਤ ਧੰਨਵਾਦ। ਇੱਕ ਗੀਤ ਹੈ ਜੋ ਸਾਡੇ ਰਾਜ ਸਿੱਖ ਰਾਜ ਦੀ ਗੱਲ ਕਰਦਾ ਹੈ। ਜੇ ਗੱਲ ਚੰਗੀ ਲੱਗੀ ਤਾੜੀ ਤਾਂ ਨਾ ਮਾਰੋ, ਇੱਕ ਜੈਕਾਰਾ ਜ਼ਰੂਰ ਛੱਡ ਦਿਓ। ਉਹ ਬੈਠੇ ਆ ਲਾਹੌਰ ਜਾ ਕੇ ਸ਼ੇਰ ਜੋ ਪੰਜਾਬੀ ਦਰੇ ਖੈਬਰਾਂ ਨੂੰ ਹਿੱਕਾਂ ਡਾਹ ਕੇ ਰੋਕਤਾ। ਖਾਲਸੇ ਦੀ ਤੇਗ ਨੇ ਜੋ ਸੂਰਜ ਸੀ ਚਾੜਿਆ, ਉਹਨੂੰ ਬੁੱਕਲ ਦੇ ਸੱਪਾਂ ਨੇ ਹੀ ਡੋਬਤਾ। ਉਹ ਤਖਤਾਂ ਦੇ ਮਾਲਕ ਸੀ ਕੱਖਾਂ ਵਾਂਗੂ ਰੁਲੇ, ਨਾਲੇ ਰੁਲ ਗਈਆਂ ਸਭੇ ਸਰਦਾਰੀਆਂ। ਸਾਡੇ ਰਾਜ ਦਾ ਵੀ ਸੂਰਜ ਨਾ ਡੁੱਬਦਾ ਕਦੇ, ਇਹ ਸਾਡੇ ਆਪਣੇ ਨਾ ਕਰਦੇ ਗਦਾਰੀਆਂ। ਉਹ ਸਾਡੇ ਰਾਜ ਦਾ ਵੀ ਸੂਰਜ ਨਾ ਡੁੱਬਦਾ ਕਦੇ, ਜੇ ਸਾਡੇ ਆਪਣੇ ਨਾ ਕਰਦੇ ਗਦਾਰੀਆਂ। ਉਹ ਜਿਗਰਾ ਨਾ ਹੋਣਾ ਸੀ ਫਰੰਗੀਆਂ ਦਾ ਕਦੇ, ਟੇਢੀ ਅੱਖ ਨਾ ਪੰਜਾਬ ਵੱਲ ਝਾਕਦੇ। ਉਹ ਕਿਸੇ ਦੀਆਂ ਰੱਸੀਆਂ 'ਚ ਐਨਾ ਕਿੱਥੇ ਦਮ, ਧੌਣ ਸਾਡੀ ਦਾ ਜੋ ਘੇਰਾ ਕਦੇ ਨਾਪਦੇ। ਉਹ ਸਿਦਕਾਂ ਦੇ ਬਾਝ ਨਾ ਸੀ ਪਿੰਜਰੇ 'ਚ ਪੈਣੇ, ਨਾਕੇ ਲਾ ਕੇ ਜੋ ਰੋਕਦੇ ਉਡਾਰੀਆਂ। ਸਾਡੇ ਰਾਜ ਦਾ ਵੀ ਸੂਰਜ ਨਾ ਡੁੱਬਦਾ ਕਦੇ, ਇਹ ਸਾਡੇ ਆਪਣੇ ਨਾ ਕਰਦੇ ਗਦਾਰੀਆਂ। ਸਾਡੇ ਰਾਜ ਦਾ ਵੀ ਸੂਰਜ ਨਾ ਡੁੱਬਦਾ ਕਦੇ, ਇਹ ਸਾਡੇ ਆਪਣੇ ਨਾ ਕਰਦੇ ਗਦਾਰੀਆਂ। ਉਹ ਸਦੀਆਂ ਦੇ ਘੋਲ ਪਿੱਛੋਂ ਮਿਲਦੇ ਨੇ ਰਾਜ, ਕੌਮ ਵੱਜਦੀ ਨਾ ਟੁੱਟ ਕੇ ਕੋਈ ਜੜ੍ਹਾਂ ਤੋਂ। ਹੋਰਾਂ ਦੇ ਆ ਘਰਾਂ ਵਿੱਚ ਲੱਗਦਾ ਨੀ ਚਿੱਤ, ਪੁੱਛ ਉਹਨਾਂ ਨੂੰ ਜੋ ਸੱਖਣੇ ਨੇ ਘਰਾਂ ਤੋਂ। ਓਏ ਉਹ ਤੈਨੂੰ ਲੱਗਦੇ ਨੇ ਜਾਨ ਤੋਂ ਪਿਆਰੇ, ਸਾਡੇ ਲਹੂ ਵਿੱਚ ਲਾਉਣ ਜਿਹੜੇ ਧਾਰੀਆਂ। ਸਾਡੇ ਰਾਜ ਦਾ ਵੀ ਸੂਰਜ ਨਾ ਡੁੱਬਦਾ ਕਦੇ, ਇਹ ਸਾਡੇ ਆਪਣੇ ਨਾ ਕਰਦੇ ਗਦਾਰੀਆਂ। ਉਹ ਸਾਡੇ ਰਾਜ ਦਾ ਵੀ ਸੂਰਜ ਨਾ ਡੁੱਬਦਾ ਕਦੇ, ਜੇ ਸਾਡੇ ਆਪਣੇ ਨਾ ਕਰਦੇ ਗਦਾਰੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਪੱਪਾ ਸਾਡਾ ਵੀਰ ਹੈ, ਸੋਹਣਾ ਲਿਖਦਾ ਹੈ, ਸਤਿਕਾਰ ਹੈ ਭਰਾ ਦਾ। ਆਓ ਜੁੜੀਏ ਫਾਈਨਲ ਦੇ ਨਾਲ।
ਫਾਈਨਲ ਆਉਣ। ਪੱਪੇ ਬਾਈ ਨੇ ਬਹੁਤ ਸੋਹਣਾ ਲਿਖਿਆ ਤੇ ਗਾਇਆ ਵੀ ਬਹੁਤ ਸੋਹਣਾ। ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਕਿਉਂਕਿ ਗੱਲਾਂ ਸੱਚੀਆਂ ਜਾਂ ਕਹਿ ਕਹਿ ਕੇ ਮਾਰਿਆ ਤੇ ਸਾਨੂੰ ਆਪਣੇ ਨੇ ਮਾਰਿਆ। ਸਿੱਖ ਪਤਨ, ਸਿੱਖ ਰਾਜ ਦਾ ਕਿਉਂ ਪਤਨ ਹੋਇਆ ਹੈ? ਕਿਉਂਕਿ ਹਰੀ ਸਿੰਘ ਨਲੂਏ ਵਰਗੇ ਤੇ ਯੁੱਧਾਂ ਦੇ ਵਿੱਚ, ਜੰਗਾਂ ਦੇ ਵਿੱਚ ਰਹਿੰਦੇ ਸੀਗੇ ਤੇ ਦਰਬਾਰ ਦੇ ਵਿੱਚ ਕੀ ਕੁਝ ਪੱਕਦਾ ਰਿਹਾ ਹੈ, ਉਹ ਸਾਰਿਆਂ ਨੂੰ ਪਤਾ ਹੈ।